ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਅਤੇ ਕਿਸਾਨਾਂ ਦਾ ਉਤਪਾਦ ਖਾਣ ਵਾਲੇ ਸਾਰੇ ਦੇਸ਼ ਵਿਦੇਸ਼ ਸੰਗਤਾਂ ਦਾ ਧੰਨਵਾਦ। ਜੀ ਆਇਆਂ Gurbachan singh sandhu ਵੱਲੋਂ। ਆਓ ਅੱਜ ਪਾਵਨ ਪੰਕਤੀਆਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੌ ਸੌ ਇਕਵੰਜਾ ਤੇ ਸ਼ੋਭਨੀਕ ਹਨ, ਰਾਮਕਲੀ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀਆਂ ਇਹ ਪਾਵਨ ਪੰਕਤੀਆਂ ਮੈਂ ਆਪ ਜੀ ਨਾਲ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਹੁਕਮਨਾਮਾ ਸਾਹਿਬ ਤੋਂ ਬਾਅਦ ਆਸਾ ਜੀ ਦੀ ਵਾਰ ਦੇ ਕੀਰਤਨ ਦੇ ਵਿੱਚ ਪੰਕਤੀਆਂ ਗਾਈਆਂ ਗਈਆਂ। ਆਓ ਆਪਾਂ ਵੀ ਨਾਲ ਗਾਉਣ ਦੀ ਤੇ ਅਰਥ ਕਰਨ ਦੀ ਸਾਧ ਜੋ ਆਪਣੀ ਤੁਸ਼ ਬੁੱਧੀ ਉਹਦੇ ਅਨੁਸਾਰ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਜੇ ਸਤਿਗੁਰ ਭਾਵੈ ਸੋ ਮੰਨ ਲੈਨ, ਸੇਈ ਕਰਮ ਕਰੇਨ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਮਹਾਰਾਜ ਹੁਕਮ ਕਰਦੇ ਹਨ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ, ਬਾਕੀ ਗੁਰੂਆਂ ਦੀਆਂ ਵੀ ਅਸੀਂ ਸਾਖੀਆਂ ਸੁਣਾਈਏ। ਉਹ ਸਾਖੀਆਂ ਕਰਾਮਾਤੀ ਹਨ, ਜਿੱਥੇ ਗੁਰਬਾਣੀ ਦਾ ਪੜ੍ਹਨਾ, ਸੁਣਨਾ, ਗਾਉਣਾ, ਕਥਾ ਵਿਚਾਰ ਕਰਨੇ ਹਨ, ਉਸ ਦੇ ਨਾਲ ਸਾਖੀਆਂ ਦਾ ਵੀ ਹਵਾਲਾ ਦਿੱਤਾ ਜਾਵੇ। ਉਸ ਦੇ ਨਾਲ ਜੋ ਆਪਾਂ ਸਾਰੇ ਗੁਰੂ ਨਾਨਕ ਦੇਵ ਜੀ ਦੇ ਪੁੱਤ ਹਾਂ, ਆਪਾਂ ਸਪੁੱਤ ਬਣ ਜਾਵਾਂਗੇ, ਆਪਣੇ ਕੰਮ ਚੰਗੇ ਹੋ ਜਾਣਗੇ। ਗੁਰੂ ਨੂੰ ਜੋ ਚੰਗਾ ਲੱਗਦਾ ਉਹਨੂੰ ਅਸੀਂ ਮੰਨ ਲਈਏ ਤੇ ਉਹਦੇ ਨਤੀਜੇ ਬਹੁਤ ਚੰਗੇ ਆਉਣਗੇ। ਉਹ ਆਪਾਂ ਮੰਨ ਕੇ ਉਹ ਕਰਮ ਵੀ ਗੁਰੂ ਦੇ ਅਨੁਸਾਰ ਕਰਨੇ ਸ਼ੁਰੂ ਕਰ ਦੇਣੇ ਹਨ, ਗੁਰੂ ਦੇ ਰਾਹ ਤੇ ਚੱਲ ਪੈਣਾ ਹੈ। ਜੇ ਸ਼ੱਕ ਹੈ ਤੇ ਮਹਾਰਾਜ ਕਹਿੰਦੇ ਕੱਢ ਲਓ। ਜਾਏ ਪੁੱਛੋ ਸਿਮਰਤ ਸਾਸਤ, ਬਿਆਸ ਸੁਕ ਨਾਰਦ, ਬਚਨ ਸਭ ਸ੍ਰੇਸ਼ਟ ਕਰੇਨ। ਮਹਾਰਾਜ ਕਹਿੰਦੇ ਵੇਦਾਂ ਸ਼ਾਸਤਰਾਂ ਦੇ ਵਿੱਚ, ਸਾਰਿਆਂ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ, ਚਾਹੇ ਤੁਸੀਂ ਬਿਆਸ ਦੀ ਲਿਖਤ ਪੜ੍ਹ ਲਵੋ, ਚਾਹੇ ਸੁਖਦੇਵ ਦੀ, ਚਾਹੇ ਨਾਰਦ ਦੀ, ਇਸੇ ਤਰ੍ਹਾਂ ਸਾਰਿਆਂ ਧਰਮਾਂ ਦੇ ਵਿੱਚ ਵਧੀਆ ਤੋਂ ਵਧੀਆ ਗਿਆਨ ਲਿਖਿਆ ਹੋਇਆ ਵਾ ਤੇ ਸਾਰੇ ਦੇ ਵਿੱਚ ਚੰਗੇ ਬਚਨ ਹਨ। ਜੇ ਕਿਸੇ ਨੂੰ ਕਿਸੇ ਦੀ ਭਾਸ਼ਾ ਅਨੁਸਾਰ ਨਹੀਂ ਸਮਝ ਆਉਂਦੇ, ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਸ ਦੀ ਰੋਸ਼ਨੀ ਲਈਏ। ਸੱਚੈ ਲਾਏ ਸੱਚ ਲੱਗੇ, ਸਦਾ ਸੱਚ ਸਮਾਲੇਨ। ਨਾਨਕ ਆਏ ਸੇ ਪਰਵਾਣ ਪਏ, ਜੇ ਸਗਲੇ ਕੋਲ ਤਰੇਨ, ਜੇ ਸਗਲੇ ਕੋਲ ਤਰੇਨ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ।
ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਆਓ ਗੁਰੂ ਦੇ ਦੱਸੇ ਹੋਏ ਰਾਹ ਤੇ ਗੁਰੂ ਦੇ ਹੁਕਮ ਨੂੰ ਮੰਨ ਕੇ ਸੱਚ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰੀਏ। ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕੇ ਮਹਾਰਾਜ ਕਹਿੰਦੇ ਉਹਨਾਂ ਦਾ ਆਉਣਾ ਸਫਲ ਹੈ ਜੱਗ ਦੇ ਉੱਤੇ, ਜਿਨ੍ਹਾਂ ਆਪਣੀਆਂ ਕੁੱਲਾਂ ਵੀ ਤਾਰ ਲਈਆਂ, ਕੁੱਲਾਂ ਦੇ ਨਾਲ ਨਾਲ ਸਾਰਾ ਸੰਸਾਰ ਤਾਰ ਲਿਆ। ਇਹਨਾਂ ਪਾਵਨ ਪੰਕਤੀਆਂ ਨੂੰ ਗਾਉਣ ਦਾ ਮੇਰਾ ਇੱਥੇ ਆਉਣ ਦਾ ਇੱਕ ਮਤਲਬ ਹੈ, ਜਿਸ ਦੇ ਨਾਲ ਅਸੀਂ ਸੱਚ ਸੱਤ ਨੂੰ ਕਮਾ ਸਕੀਏ। ਸਾਡੀਆਂ ਜੋ ਜ਼ਮੀਨ ਦੇ ਲੈਵਲ, ਸਾਡੇ ਜੋ ਸੱਤ ਤੋਂ ਜੋ ਪੋਟੈਂਸ਼ੀਅਲ ਆਫ ਹਾਈਡਰੋਜਨ, ਜਿਸ ਨੂੰ ਅਕਸਰ ਆਪਾਂ ਪਰਮਾਣੂ ਪਰਜੰਤ ਆਕਾਸ਼ੈ ਦੀਪ ਲੋਸ ਖੰਡਣੈ ਗਸ਼ੈਣ ਨੈਣ ਪ੍ਰੈਣ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ। ਧੰਨ ਗੁਰੂ ਨਾਨਕ ਦੇਵ ਜੀ ਤੋਂ ਬਗੈਰ ਸਾਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਆਈ। ਆਓ ਸਮਝੀਏ, ਅਸੀਂ ਪਰਮਾਣੂ ਦੀ ਗੱਲ ਕਰੀਏ। ਇਸ ਨੂੰ ਜੋ ਸੱਤ ਹੈ, ਇਸ ਦਾ ਨਿਊਟਰਲ ਲੈਵਲ ਹੈ, ਇਹਨੂੰ ਸੱਤ ਤੇ ਕਿਸ ਤਰ੍ਹਾਂ ਲਿਆਉਣਾ ਹੈ, ਇਸ ਦੇ ਸਿਧਾਂਤ ਦੇ ਅਨੁਸਾਰ ਮੈਂ ਸਰਦਾਰ ਨਛੱਤਰ ਸਿੰਘ ਉਹਨਾਂ ਦੇ ਖੇਤਾਂ ਵਿੱਚ ਅੱਜ ਮੈਂ ਆਉਣ ਦੀ ਕੋਸ਼ਿਸ਼ ਕੀਤੀ, ਤਾਂ ਕਿ ਮੇਰਾ ਜੀ ਕੀਤਾ ਉਹ ਹਰਿਮੰਦਰ ਸਾਹਿਬ ਦੀਆਂ ਪਾਵਨ ਪੰਕਤੀਆਂ ਇੱਥੇ ਗਾਈਆਂ ਜਾਣ, ਤਾਂ ਕਿ ਸਾਡੀ ਜ਼ਮੀਨ ਦਾ ਲੈਵਲ ਸੱਤ ਹੋ ਸਕੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਇਸ ਪਰਿਵਾਰ ਦੇ ਨਾਲ ਮੇਰੀ ਬਹੁਤ ਸਾਂਝ ਹੈ। ਸੁਭਾਵਿਕ ਤੌਰ ਦੇ ਉੱਤੇ ਮੈਂ ਅਚਨਚੇਤ ਆਇਆ ਵਾਂ। ਇਹਨਾਂ ਦਾ ਬੇਟਾ ਜੋ ਸਾਡੇ ਲਾਗੇ ਸਕੂਲ ਪੜ੍ਹਾਉਂਦਾ, ਸਰਦਾਰ ਤਸਵੀਰ ਸਿੰਘ, ਇਹਨਾਂ ਦਾ ਭਰਾ, ਬਾਕੀ ਭਾਈ ਸਾਹਿਬਾਂ ਨਾਲ ਮੇਰਾ ਸੰਬੰਧ ਹੈ। ਮੈਂ ਇਹਨਾਂ ਦੇ ਘਰ ਆਣ ਕੇ ਇੱਕ ਵਾਰ ਦੀ ਮੈਂ ਪਹਿਲਾਂ ਗੱਲ ਸੁਣਾਊਂਗਾ, ਮੈਂ ਵੀਰ ਜੀ ਉਹਨਾਂ ਨਾਲ ਤੁਹਾਡੇ ਬਚਨ ਸਾਂਝੇ ਫਿਰ ਕਰਾਊਂਗਾ ਕਿ ਬਾਪੂ ਜੀ ਦਾ ਭੋਗ ਬਾਪੂ ਹਰਬੰਸ ਸਿੰਘ ਜੀ ਦਾ ਪੈ ਰਿਹਾ ਸੀਗਾ ਤੇ ਮੈਨੂੰ ਸਰਦਾਰ ਤਸਵੀਰ ਸਿੰਘ ਨੇ ਕਿਹਾ ਪੰਜ ਮਿੰਟ ਤੁਹਾਨੂੰ ਦੇਣੇ ਆ ਤੇ ਦੋ ਮਿੰਟ ਬਾਪੂ ਜੀ ਤੇ ਬੋਲ ਲੈਣਾ, ਤਿੰਨ ਮਿੰਟ ਗੁਰੂ ਨਾਨਕ ਦੇਵ ਜੀ ਦੀ ਕਰਤਾਰਪੁਰ ਸਾਹਿਬ ਦੀ ਖੇਤੀ ਦਾ ਪੀਪਾ ਖੜਕਾ ਲੈਣਾ। ਚਲੋ ਮੇਰੀ ਇੱਛਾ, ਮੇਰੀ ਭਾਵਨਾ, ਮੈਂ ਪਹਿਲੋਂ ਟਾਈਮ ਲਿਆ ਤੇ ਮੈਂ ਟਾਈਮ ਲੈਂਦਾ ਸਾਰੀ ਇਹ ਕਹਿਤਾ ਵੀ ਹੁਣ ਬਾਪੂ ਜੀ ਤੇ ਆਪਾਂ ਹੀ ਬੋਲਾਂਗੇ, ਕਿਸੇ ਨੂੰ ਵੀ ਨਹੀਂ ਬੋਲਣ ਦੇਣਾ, ਸਾਰਾ ਸਮਾਂ ਇਸੇ ਤੇ ਕੇਂਦਰਿਤ ਕਰਨਾ। ਸਾਹਮਣੇ ਸੰਤ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ, ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹ ਵੀ ਸੰਗਤ ਵਿੱਚ ਬਿਰਾਜਮਾਨ ਸਨ। ਗੁਰੂ ਦੀ ਵਡਿਆਈ ਕੀਤੀ, ਗੁਰੂ ਨਾਨਕ ਦੇਵ ਜੀ ਦੀ ਕਰਤਾਰਪੁਰ ਸਾਹਿਬ ਦੀ ਕੀਤੀ, ਉੱਥੇ ਸੰਤ ਬਾਬਾ ਤਾਰਾ ਸਿੰਘ ਜੀ ਦੇ ਵੀ ਬਚਨ ਸਾਂਝੇ ਕੀਤੇ। ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਇਹ ਗੱਲ ਕਹੀ ਸੀ, ਬਹੁਤਾ ਬਾਪੂ ਜੀ ਤੇ ਗੱਲ ਨਹੀਂ ਕਰੂੰਗਾ, ਕਿਉਂਕਿ ਬਾਪੂ ਜੀ ਨੂੰ ਹੁਣ ਲੋਕਾਂ ਨੇ ਤੁਹਾਡੇ ਵਿੱਚ ਵੇਖਣਾ ਹੈ, ਤੁਹਾਡੇ ਕਰਮ ਅਨੁਸਾਰ ਬਾਪੂ ਦੀ ਫੋਟੋ ਬਣਾਉਣੀ ਲੋਕਾਂ ਨੇ। ਗੁਰੂ ਕਿਰਪਾ ਕਰੇ ਚੰਗੇ ਕੰਮ ਕਰਨ। ਮੈਂ ਇਹਨਾਂ ਦੀ ਸਿਫਤ ਕਰਨ ਨਹੀਂ ਆਇਆ, ਪਰ ਮੈਂ ਇਹਨਾਂ ਦੇ ਰਾਹੀਂ ਤੁਹਾਡੇ ਨਾਲ ਇੱਕ ਸਾਂਝ ਪਾ ਕੇ ਤੁਹਾਨੂੰ ਇਹ ਰਾਹ ਵਿਖਾਉਣਾ ਚਾਹੂੰਗਾ ਵੀ ਇਹ ਰਾਹ 'ਤੇ ਚੱਲ ਕੇ ਇਹਨਾਂ ਨੇ ਕਿੰਨੀ ਤਰੱਕੀ ਕਰ ਲਈ। ਇਹਨਾਂ ਨੇ ਆਪਣੇ ਦੋ ਬੇਟੀਆਂ ਤੇ ਇੱਕ ਬੇਟੇ ਦੀ ਅੰਮ੍ਰਿਤ ਵੇਲੇ ਸ਼ਾਦੀ ਕੀਤੀ, ਜੋ ਬਿਲਕੁਲ ਸਾਦੀ ਸੀ, ਜੋ ਧੰਨ ਗੁਰੂ ਨਾਨਕ ਦੇਵ ਜੀ ਦੇ ਅਚਲ ਬਟਾਲੇ ਦੇ ਵਿਆਹ ਨੂੰ ਸਮਰਪਿਤ ਸੀ, ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਮਾਹੂ ਪਿੰਡ ਜਾਣਾ ਇਹਨਾਂ ਧਿਆਨ ਵਿੱਚ ਰੱਖਿਆ। ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਤੋਂ ਬਾਅਦ ਇਹਨਾਂ ਨੇ ਬੇਟੀਆਂ ਤੇ ਬੇਟੇ ਦੀ ਸ਼ਾਦੀ ਕੀਤੀ। ਮੈਨੂੰ ਬਹੁਤ ਚੰਗਾ ਲੱਗਾ, ਧੰਨਵਾਦ ਇਹਨਾਂ ਦਾ।
ਇੱਕ ਇਹਨਾਂ ਦੀ ਮੈਂ ਆਪਣੇ ਨਾਲ, ਪਰਿਵਾਰ ਨਾਲ, ਪਿੰਡ ਨਾਲ ਸਾਂਝੀ ਗੱਲ ਕਰਨੀ ਚਾਹੂੰਗਾ ਕਿ ਗੁਰਦੇਵ ਸਿੰਘ ਸਾਡੇ ਪਿੰਡ ਦੇ ਸਾਡੇ ਬਿਲਕੁਲ ਗੁਆਂਢੀ ਹੈ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਮੈਂ ਵਾਰ-ਵਾਰ ਕਹੂੰਗਾ, ਮੈਂ ਸਿਫਤ ਦੇ ਵਿੱਚੋਂ ਗੁਰੂ ਦੀ ਸਿਫਤ ਕਰਾਉਣੀ, ਮੈਂ ਇਹਨਾਂ ਦੀ ਸਿਫਤ ਵੀ ਨਹੀਂ ਕਰਨ ਦਾ ਮੈਂ ਮੁਥਾਜ ਨਾ ਇਹ ਮੁਥਾਜ ਸਿਫਤ ਕਰਵਾਉਣ ਦੇ। ਉਹਦਾ ਰਾਤ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਲੇ ਇੱਕ ਰਿਵਾਲਵਰ ਸੀ, ਪੰਜਾਹ ਹਜ਼ਾਰ ਰੁਪਈਆ ਨਗਦ ਸੀ। ਇਹਨਾਂ ਦੇ ਰਸਤੇ ਵਿੱਚ ਆਉਂਦਿਆਂ ਇਹਨਾਂ ਦੇ ਪਰਿਵਾਰ ਦੇ ਇੱਕ ਬੇਟੇ ਨੇ ਵੇਖ ਲਿਆ ਤੇ ਉਹ ਬਾਪੂ ਨੂੰ ਹੀ ਸਿਹਰਾ ਜਾਊਗਾ, ਮੈਂ ਕਹਿੰਦਾ ਉਹ ਸਿਹਰਾ ਗੁਰੂ ਨਾਨਕ ਦੇਵ ਜੀ ਨੂੰ ਜਾਊਗਾ, ਨਹੀਂ ਹੋਰ ਕੋਈ ਹੁੰਦਾ ਤੇ ਪੰਜਾਹ ਹਜ਼ਾਰ ਬੁੱਚ ਪਾਉਂਦਾ ਤੇ ਪਿਸਤੌਲ ਵੀ ਖੋਹ ਲੈਂਦਾ, ਕਿਹੜਾ ਉਹਨਾਂ ਨੇ ਵੇਖਿਆ ਸੀ। ਉਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਵੀ ਉਹਨਾਂ ਦੇ ਵਾਰਸਾਂ ਨੂੰ ਸੱਦ ਕੇ ਦਿੱਤਾ, ਪਿਸਤੌਲ ਵੀ ਦਿੱਤਾ, ਉਹਨੂੰ ਸਹੀ ਸਲਾਮਤ ਕਰਨ ਦੇ ਵਿੱਚ ਮਦਦ ਕੀਤੀ। ਅੱਜ ਵੀ ਉਹ ਜਿਉਂਦਾ ਜਾਗਦਾ, ਉਹ ਗੁਰੂ ਦੀਆਂ ਵਡਿਆਈਆਂ ਕਰਦਾ, ਕਿਸੇ ਦਿਨ ਇਹਨਾਂ ਨੂੰ ਮਿਲਣ ਆਉਣਗੇ। ਆਓ ਹੁਣ ਇਹਨਾਂ ਵੱਲੇ ਆਪਾਂ ਝਾਤ ਮਾਰਦੇ ਹਾਂ ਕਿ ਸੱਤ ਨੂੰ ਕਮਾਉਣ ਵਾਸਤੇ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਸਰਫੇਸ ਦੇ ਉੱਪਰ ਪਰਾਲੀ ਦੇ ਥੱਲੇ ਕਣਕ ਉਗਾਈ ਤੇ ਬਾਕੀ ਕੁਝ ਜ਼ਮੀਨ ਦੇ ਵਿੱਚ ਇਹਨਾਂ ਨੇ ਜੋ ਤਜਰਬੇ ਕੀਤੇ ਉਹ ਤੁਹਾਡੇ ਨਾਲ ਵੀਰ ਜੀ ਹੁਣੀ ਆਪ ਸਾਂਝੇ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਛੱਤਰ ਸਿੰਘ ਸਨ of Sardar Harbans Singh, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਪਹਿਲਾਂ ਸਭ ਤੋਂ ਮੈਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੀ ਆਇਆਂ ਕਹਿੰਦਾ ਜਿਹੜੇ ਸਾਡੇ ਕੋਲੇ ਅੱਜ ਆਏ ਆ, ਤਜਰਬੇਕਾਰ ਕਿਸਾਨ ਵਾਂ, ਬਹੁਤ ਗਿਆਨਵਾਨ ਵਾਂ।
ਧੰਨਵਾਦ ਜੀ।
ਸਾਨੂੰ ਜਦੋਂ ਵੀ ਕਿਤੇ ਇਹਨਾਂ ਕੋਲ ਬਹੀਏ ਤੇ ਬਹੁਤ ਗਿਆਨ ਹਾਸਲ ਹੁੰਦਾ ਵਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਮੈਂ ਗੱਲ ਕਰਦਾ ਜਿਹੜੀ ਇਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਸੀ। ਇਹਨਾਂ ਐਤਕੀ ਦੀ ਕਣਕ ਦੀ ਵਾਰੀ ਮੈਨੂੰ ਕਿਹਾ ਸੀਗਾ ਵੀ ਕਣਕ ਬਿਨਾਂ ਵਾਹੁਣ ਤੋਂ ਪਰਾਲੀ ਦੇ ਥੱਲੇ ਜਿਹੜਾ ਛੱਟਾ ਦੇ ਕੇ ਉੱਤੋਂ ਰੀਪਰ ਨਾਲ ਵੱਢ ਕੇ ਪਾਣੀ ਲਾ ਕੇ ਸਾਰੀ ਬੀਜ ਲਓ, ਬੇਸ਼ੱਕ ਭਾਵੇਂ ਤੁਸੀਂ ਪੈਸੇ ਮੇਰੇ ਕੋਲ ਅਕਾਊਂਟ 'ਚ ਪਵਾ ਲਓ, ਕਣਕ ਤੁਹਾਡੀ ਪੂਰੀ ਹੋਊਗੀ। ਪਰ ਮੈਂ ਇਹਨਾਂ ਨੂੰ ਕਿਹਾ ਕੋਈ ਨਹੀਂ ਭਾਜੀ, ਜੇ ਤੁਸੀਂ ਕਹਿੰਦੇ ਸਾਨੂੰ ਤੁਹਾਡੇ 'ਤੇ ਬੜਾ ਵਿਸ਼ਵਾਸ ਵਾ ਤੇ ਅਸੀਂ ਮਤਲਬ ਇਸੇ ਤਰ੍ਹਾਂ ਹੀ ਬੀਜਾਂਗੇ। ਮੈਂ ਉਹ ਕੁਛ ਕਣਕ ਵਿੱਚੋਂ ਇਹਨਾਂ ਦੇ ਤਜਰਬੇ ਨਾਲ ਜਿਹੜੀ ਬੀਜੀ ਜਿਹਦੇ ਵਿੱਚ ਅਸੀਂ ਖੜ੍ਹੇ ਹਾਂ, ਪਹਿਲਾਂ ਛੱਟਾ ਦਿੱਤਾ ਕਣਕ ਦਾ, ਫਿਰ ਖਾਦ ਦਾ ਵੱਖੋ ਵੱਖਰਾ, ਉਹਤੋਂ ਬਾਅਦ ਰੀਪਰ ਨਾਲ ਵੱਢ ਕੇ ਤੇ ਜਿੱਥੇ ਕੋਈ ਜ਼ਿਆਦਾ ਮੋਟੀ ਸੀਗੀ ਉੱਥੇ ਪਤਲੀ ਵੀ ਕਰ ਲਈ, ਤਕਰੀਬਨ ਸਾਰੀ ਜਗ੍ਹਾ ਢੱਕ ਲਈ। ਉਹ ਤੋਂ ਬਾਅਦ ਪਾਣੀ ਲਾਇਆ। ਆਹ ਜਿਹੜੀ ਕਣਕ ਤੁਹਾਡੇ ਸਾਹਮਣੇ 'ਚ ਖੜ੍ਹੇ ਹਾਂ, ਕੋਈ ਇਹ 'ਚ ਨਦੀ ਨਦੀਨਾਂ ਵਾਲੀ ਦਵਾਈ ਦੀ ਮੈਨੂੰ ਸਪਰੇਅ ਕਰਨ ਦੀ ਲੋੜ ਨਹੀਂ ਪਈ, ਨਦੀਨ ਹੋਏ ਨਹੀਂ ਗੇ। ਕੋਈ ਇਹਨੂੰ ਮੈਂ ਦੂਜੀ ਹੋਰ ਨਹੀਂ ਕੀਤੀ ਜ਼ਹਿਰ ਜ਼ਹਿਰੀਲੀ ਦਵਾਈ। ਵੈਸੇ ਮੈਂ ਅੱਠਾਂ ਦਸਾਂ ਸਾਲਾਂ ਤੋਂ ਕਣਕ ਨੂੰ ਕਰਦਾ ਹੀ ਨਹੀਂ ਕੋਈ ਵੀ। ਮੈਂ ਕਣਕ ਵੇਖਣ ਹੀ ਨਹੀਂ ਜਾਂਦਾ ਵੀ ਕਣਕ ਨੂੰ ਕੋਈ ਬਿਮਾਰੀ ਹੋਊਗੀ, ਸਿਰਫ ਵੱਢਦੇ ਹੀ ਹਾਂ। ਖਾਦ ਵੀ ਮੈਨੂੰ ਬਹੁਤ ਘੱਟ ਪਾਉਣੀ ਪਈ ਆ ਔਰ ਕਣਕ ਬਹੁਤ ਸੁੰਦਰ ਆ। ਡਿੱਗਣ ਦਾ ਮੈਨੂੰ ਥੋੜ੍ਹਾ ਥੋੜ੍ਹਾ ਇਹਨਾਂ ਇਹ ਤਾਂ ਕਹਿੰਦੇ ਸੀ ਨਹੀਂ ਕਣਕ ਡਿੱਗਦੀ ਨਹੀਂ, ਪਰ ਮੈਂ ਕਹਿੰਦਾ ਹੋ ਸਕਦਾ ਕਣਕ ਡਿੱਗੇ, ਕਿਉਂਕਿ ਬੜੇ ਸਾਡੇ ਜ਼ਿਮੀਂਦਾਰ ਕਹਿੰਦੇ ਵੀ ਦਾਣਾ ਉੱਪਰ ਆ, ਪਰ ਨਹੀਂ ਆ ਭਰੀ ਵੀ ਆ, ਕਣਕ ਵੀ ਸੋਹਣੀ ਭਾਰੀ ਆ, ਪਰ ਕਿਤੇ ਵੀ ਕੋਈ ਜਿਹੜੀ ਮਤਲਬ ਡਿੱਗਣ ਵਾਲੀ ਪ੍ਰੋਬਲਮ ਨਹੀਂ ਆਈ। ਬਹੁਤ ਵਧੀਆ ਇਹ ਖੇਤੀ ਨਿਕਲੀ ਆ ਤੇ ਮੈਂ ਰਾਹ ਦੇ ਨਾਲ ਹੀ ਬੀਜੀ ਆ। ਮੈਂ ਸਾਰੇ ਜੇ ਸਾਨੂੰ ਕਿਤੇ ਕੋਈ ਲਾਹਾ ਹੁੰਦਾ ਹੋਵੇ ਖੇਤੀ ਦੇ ਵਿੱਚੋਂ ਤੇ ਸਾਡੇ ਦਿਲ ਦੀ ਇੱਛਾ ਹੁੰਦੀ ਆ ਵੀ ਸਾਰੇ ਭੈਣ ਭਰਾ ਉਹ ਤੋਂ ਲਾਹਾ ਲੈਣ ਵੀ ਮੇਰਾ ਘੱਟ ਖਰਚਾ ਹੋਇਆ ਵਾ, ਘੱਟ ਸਪਰੇ ਸਪਰੇਅ ਕੋਈ ਨਹੀਂ ਕਰਨੀ ਪਈ, ਖਾਦ ਵੀ ਬਹੁਤ ਘੱਟ ਪਾਈ ਆ ਤੇ ਉਹਦੇ ਤਹਿਤ ਜੇ ਸਾਡੀ ਮਤਲਬ ਖੇਤੀ ਜਿਹੜੀ ਸਾਨੂੰ ਸਸਤੀ ਤੇ ਵਧੀਆ ਸੁੰਦਰ ਜਿਹੜੀ ਸਾਰੀਆਂ ਚੀਜ਼ਾਂ ਪੂਰੀਆਂ ਕਰਦੀ ਹੋਈ ਬਿਨਾਂ ਰੇ ਜ਼ਹਿਰਾਂ ਤੋਂ ਅਸੀਂ ਪੈਦਾਵਾਰ ਕਰੀਏ ਤੇ ਉਹਦੇ ਸਾਨੂੰ ਫਾਇਦਾ ਹੋਵੇ, ਸਾਡੇ ਹੋਰ ਵੀ ਭੈਣ ਭਰਾ ਫਾਇਦਾ ਲੈਣ। ਮੈਂ ਰਾਹ ਦੇ ਨਾਲ ਬੀਜੀ ਸੀ ਵੀ ਸਾਰੇ ਭੈਣ ਭਰਾ ਇਹ ਪਹਿਲਾਂ ਸਿੰਪਲ ਵੇਖ ਲੈਣ। ਮੈਂ ਸਾਰਿਆਂ ਨੂੰ ਦੱਸਦਾ ਰਿਹਾ ਵੀ ਆਹ ਭਾਜੀ ਉਹਨਾਂ ਨੇ ਦੇਵਾ ਸਿੰਘ Burj ਵਾਲੇ ਗੁਰ ਸਰਦਾਰ Gurbachan Singh ਹੋਣਾਂ ਨੇ ਸਾਨੂੰ ਤਕਨੀਕ ਦੱਸੀ ਆ ਤੇ ਉਹਦੇ ਨਾਲ ਬੀਜ ਰਹੇ ਆ। ਤੇ ਜੇ ਕਾਮਯਾਬ ਹੁੰਦੀ ਆ ਤੇ ਗਾਂਹ ਤੋਂ ਆਪਾਂ ਸਾਰੇ ਭੈਣ ਭਰਾ ਇਹ ਜਿਹੜਾ ਇਸੇ ਤਰ੍ਹਾਂ ਹੀ ਬੀਜੀਏ, ਕਿਉਂਕਿ ਸਾਡਾ ਪਰਾਲੀ ਦਾ ਪਰਾਲੀ ਦਾ ਬੜਾ ਵੱਡਾ ਮਸਲਾ ਮਸਲਾ ਵਾ। ਅਸੀਂ ਕਹਿੰਦੇ ਜੀ ਪਰਾਲੀ ਸਾੜਨੀ ਪੈਂਦੀ ਆ, ਕਿੱਧਰ ਕੱਢੀਏ, ਕਿੱਧਰ ਲੈ ਜਾਈਏ। ਤੇ ਸਭ ਤੋਂ ਪਹਿਲਾਂ ਦਿੱਲੀ ਵਾਲਿਆਂ ਨੂੰ ਧੂੰਆਂ ਤਾਂ ਬਾਅਦ 'ਚ ਜਾਊਗਾ, ਸਭ ਤੋਂ ਪਹਿਲਾਂ ਤਾਂ ਸਾਨੂੰ ਹੀ ਆਉਂਦਾ ਵਾ ਧੂੰਆਂ, ਸਾਡੇ ਬੱਚਿਆਂ ਨੂੰ ਆਉਂਦਾ। ਤੇ ਮੈਂ ਖੁਦ ਵੇਖਿਆ ਵਾ ਜਦੋਂ ਧੂੰਏ ਲੱਗਦੇ, ਅਸੀਂ ਖੇਤਾਂ ਦੇ ਵਿੱਚ ਰਹਿੰਦੇ ਹਾਂ, ਮਤਲਬ ਪਿੰਡਾਂ ਵਾਲਿਆਂ ਦਾ ਤਾਂ ਪਤਾ ਨਹੀਂਗਾ, ਸਾਡਾ ਸਾਹ ਬੰਦ ਹੋ ਜਾਂਦੇ ਆ, ਬੜਾ ਮੁਸ਼ਕਲ ਹੋ ਜਾਂਦਾ ਕਈ ਵਾਰ, ਬੜੇ ਅਗਲੇ ਅੰਦਰ ਲੰਘ ਕੇ ਤੇ ਪੱਖਾ ਚਲਾਉਣਾ ਪੈਂਦਾ। ਵਾਕਈ ਧੂੰਆਂ ਬੜਾ ਜਿਹੜਾ ਨੁਕਸਾਨਦੇਹ ਆ। ਤੇ ਮੈਂ ਇਸ ਸੀਜ਼ਨ ਦੇ ਵਿੱਚ ਕਿਤੇ ਵੀ ਕੋਈ ਅੱਗ ਨਹੀਂ ਲਾਈ ਭੋਰਾ ਵੀ, ਸਗੋਂ ਪਰਾਲੀ ਜਿਹੜੀ ਬਾਹਰ ਸੀਗੀ ਉਹਨੂੰ ਵੀ ਚੁੱਕ ਕੇ ਖੇਤ ਦੇ ਅੰਦਰ ਨੂੰ ਸਿੱਟਿਆ। ਤੇ ਇਹ ਜਿਹੜੀ ਇਹਨਾਂ ਨੇ ਤਜਰਬੇ ਵਾਲੀ ਕਣਕ ਬੀਜੀ, ਇਹਦੇ ਵਿੱਚ ਅਸੀਂ ਖੜ੍ਹੇ ਹਾਂ। ਤੇ ਬਾਕੀ ਜਿਹੜੀ ਕੋਈ ਸੁਪਰ ਸੀਡਰ ਨਾਲ ਵੀ ਬੀਜੀ ਆ, ਉਹਦੇ ਵਿੱਚ ਵੀ ਮੈਂ ਤੇ ਮੇਰੇ ਬੇਟੇ ਨੇ ਦੋਵਾਂ ਨੇ ਮਿਹਨਤ ਕੀਤੀ ਆ। ਸੁਪਰ ਸੀਡਰ ਜਿਹੜੀ ਸੀ, ਪਹਿਲਾ ਗੇੜਾ ਜਿਹੜਾ ਸੀਗਾ ਉਹਦੀ ਮਤਲਬ ਪਰਾਲੀ ਜਿਹੜਾ ਉੱਪਰਲਾ ਫਲਾਟ ਹੁੰਦਾ ਚੁੱਕ ਕੇ ਅੰਦਰ ਨੂੰ ਕਰ ਲਿਆ। ਜਦੋਂ ਪਹਿਲਾ ਗੇੜਾ ਸੁਪਰ ਸੀਡਰ ਦਾ ਲਾ ਲਿਆ ਤੇ ਤੰਗਲੀਆਂ ਸੰਘਾਂ ਲੈ ਕੇ ਤੇ ਅਸੀਂ ਦੋਵੇਂ ਪਿਓ ਪੋਤੀ ਅੱਗੇ ਲੱਗਿਆ ਇਹ ਨਾਲ ਸੁਪਰ ਸੀਡਰ ਦੇ। ਉਹ ਜਿਹੜੀ ਪਰਾਲੀ ਚੁੱਕ ਕੇ ਮੁੜ ਕੇ ਜਿੱਥੇ ਜਿੱਥੇ ਸੁਪਰ ਸੀਡਰ ਤੁਰੀ ਜਾਂਦੀ ਸੀ ਉੱਥੇ ਕਵਰੇਜ ਦਾ ਕੰਮ ਕੀਤਾ। ਉਹ ਵੀ ਸੇਮ ਹੀ ਕੰਮ ਹੀ ਹੋ ਗਿਆ ਸੀ। ਉਹਦੇ ਉੱਤੇ ਵੀ ਬਹੁਤ ਘੱਟ ਮਤਲਬ ਗੁੱਲੀ ਡੰਡਾ ਜਿਹੜਾ ਉੱਗਿਆ ਵਾ, ਤੇ ਮੈਨੂੰ ਚੌੜੇ ਪੱਤ ਵਾਲੀ ਸਪਰੇਅ ਉਹ 'ਚ ਕਿਤੇ ਕਰਨੀ ਪਈ ਆ, ਬਾਕੀ ਗੁੱਲੀ ਡੰਡੇ ਦੀ ਕੋਈ ਲੋੜ ਨਹੀਂ ਪਈ ਉਹਦੇ 'ਚ ਵੀ। ਤੇ ਖਾਦ ਉਹਦੇ 'ਚ ਵੀ ਘੱਟ ਪਾਈ ਆ, ਉਹ ਵੀ ਬਹੁਤ ਸੋਹਣੀ ਆ, ਪਰ ਉਹਦੇ ਨਾਲੋਂ ਵੀ ਜ਼ਿਆਦੀ ਇਹ ਜਿਹੜੀ ਆ ਜ਼ਿਆਦੀ ਸੋਹਣੀ ਆ, ਨਾ ਇਹਦੇ 'ਚ ਕੋਈ ਡਿੱਗਣ, ਉਹਦੇ ਵਿੱਚ ਥੋੜ੍ਹੀ ਥੋੜ੍ਹੀ ਕਿਤੇ ਧੋੜੀਆਂ ਡਿੱਗੀਆਂ ਵਾ, ਤੁਸੀਂ ਜਾਣਦੇ ਜੇ ਸਾਰੇ ਵੀ ਜਿੱਥੇ ਥੋੜ੍ਹੀ ਸੰਘਣੀ ਹੋ ਜਾਂਦੀ ਉੱਥੇ ਡਿੱਗ ਪੈਂਦੀ ਆ। ਪਰ ਇਹਦੇ ਵਿੱਚ ਬਿਲਕੁਲ ਹੱਥ ਦਾ ਛੱਟਾ ਹੀ ਬੜਾ ਪੱਧਰਾ, ਤੇ ਇਹਦੇ 'ਚ ਕਿਤੇ ਵੀ ਕੋਈ ਆ ਤੁਹਾਡੇ ਸਾਹਮਣੇ ਖੜੀ ਹੋਈ ਕਣਕ ਤੁਸੀਂ ਵੇਖ ਸਕਦੇ ਜੇ, ਇੱਥੇ ਆ ਕੇ ਚੈੱਕ ਕਰ ਸਕਦੇ ਜੇ, ਭਾਜੀ ਉਹਨਾਂ ਦੀ ਸਾਰੀ ਕਣਕ ਇੱਦਾਂ ਦੀ ਉਹ ਚੈੱਕ ਕਰ ਸਕਦੇ, ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਈ, ਬਹੁਤ ਵਧੀਆ ਇਹਦਾ ਰਿਜ਼ਲਟ ਨਿਕਲਿਆ ਵਾ। ਤੇ ਹੁਣ ਅਸੀਂ ਇਹਨਾਂ ਦੇ ਨਾਲ ਵਾਂ, ਇਹ ਇੱਥੇ ਸਾਡੇ ਕੋਲ ਹੀ ਅੱਜ ਆਏ ਆ। ਤੇ ਗਾਂਹ ਤੋਂ ਜਿਹੜੀ ਆ ਮੈਂ ਤਾਂ ਸਾਰੀ ਕਣਕ ਜਿਹੜੀ ਇਸੇ ਤਰ੍ਹਾਂ ਬੀਜੂੰਗਾ। ਜਿਹੜੀਆਂ ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਤਕਨੀਕਾਂ ਦਾ ਵੀ ਪਤਾ ਲੱਗ ਗਿਆ ਵੀ ਪੈਲੀ ਪੱਧਰੀ ਹੋਣੀ ਚਾਹੀਦੀ ਆ, ਪਾਣੀ ਇੱਕੋ ਜਿਹਾ ਖੜ੍ਹੇ, ਜੇ ਕਿਤੇ ਪਾਣੀ ਥੋੜ੍ਹਾ ਬੜਾ ਵੱਧ ਖੜ੍ਹ ਜਾਂਦਾ ਤੇ ਮੁੱਠ ਦਾਣੇ ਉੱਦਣ ਹੀ ਦਿਹਾੜੀ ਡੰਗ ਮਗਰੋਂ ਉੱਥੇ ਸਿੱਟ ਦਿਓ ਤੇ ਕਣਕ ਜਿਹੜੀ ਉਹ ਉੱਗ ਪੈਂਦੀ ਆ। ਕਣਕ ਤਾਂ ਵੇਖੀਦਾ ਤੁਸੀਂ ਸਾਰੇ ਆਪਾਂ ਜ਼ਿਮੀਂਦਾਰ ਭੈਣ ਭਰਾ ਜਿਹੜੇ ਸਾਰਿਆਂ ਨੂੰ ਪਤਾ ਹੁੰਦਾ, ਕਣਕ ਦੇ ਦਾਣੇ ਰਹਿੰਦੇ ਹੀ ਨਹੀਂ, ਉੱਗ ਪੈਂਦੇ ਤਕਰੀਬਨ। ਇਸ ਕਰਕੇ ਜਿਹੜਾ ਇਹ ਜਿਹੜਾ ਸਾਡਾ ਪਰਾਲੀ ਵਾਲਾ ਮੁੱਦਾ ਸਰਕਾਰਾਂ ਨਾਲ ਹੀ ਲੜਦੇ ਫਿਰਦੇ ਆ, ਮੈਂ ਵੀ ਕਿਸਾਨ ਯੂਨੀਅਨ ਦੇ ਵਿੱਚ ਵੀ ਜਾਂਦਾ ਪੱਕਾ ਵੀਹ ਸਾਲ ਤੋਂ, ਪਰ ਮੈਂ ਕਹਿੰਦਾ ਵੀ ਸਾਡਾ ਕੋਈ ਮੁੱਦਾ ਨਹੀਂ ਹੈਗਾ। ਨਾਲੇ ਸਾਡੀ ਰੂੜੀ ਬਣ ਗਈ, ਨਾਲੇ ਸਾਡਾ ਪ੍ਰਦੂ ਪ੍ਰਦੂਸ਼ਣ ਜਿਹੜਾ ਬਚ ਗਿਆ, ਨਾਲੇ ਸਾਨੂੰ ਜਿਹੜੀ ਖਿੱਚੋ ਧੂਈ ਬਣੀ ਆ ਵੀ ਯਾਰ ਕੋਈ ਪਰਚੇ ਹੋਣਗੇ, ਸੈਟਲਾਈਟ ਆਉਂਦੇ, ਸਿਰ ਸਿਰਦਰਦੀ ਕੋਈ ਨਹੀਂ ਹੈਗੀ। ਮੈਂ ਕਹਿੰਦਾ ਚ ਬਿਲਕੁਲ ਨਹੀਂ, ਪਰਾਲੀ ਨੂੰ ਵਿੱਚੇ ਰਹਿਣ ਦਿਓ, ਵਿੱਚੇ ਕਣਕ ਦੇ ਆਪਦੇ ਬੀਜੋ। ਤੇ ਆਹ ਵੇਖੋ ਹੁਣ ਅਸੀਂ ਖੜ੍ਹੇ ਹਾਂ, ਇਹ ਵੀ ਨਹੀਂ ਗਾ ਵੀ ਤੂੜੀ ਚ ਰਲ ਜੂਗੀ, ਬੜੇ ਸਾਡੇ ਜ਼ਿਮੀਂਦਾਰ ਕਹਿੰਦੇ ਐਵੇਂ ਵਹਿਮ ਪੈਂਦੇ, ਕਿਤੇ ਥੱਲੇ ਨਹੀਂ ਹੈਗੀ ਭੋਰਾ ਵੀ, ਇਹ ਐਂ ਬਿਲਕੁਲ ਗਲ ਕੇ ਬਰੀਕ ਹੋ ਕੇ ਕਿਤੇ ਲੱਭਣ ਨਹੀਂ ਡਈ। ਤੇ ਇਸ ਕਰਕੇ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਭੈਣ ਭਰਾਵਾਂ ਨੂੰ ਬਈ ਆਪਾਂ ਜਿਹੜੀ ਆ ਖੇਤੀ ਆਓ, ਸਾਨੂੰ ਸੱਚੇ ਪਾਤਸ਼ਾਹ ਨੇ ਮਹਾਰਾਜ ਨੇ ਸਭ ਤੋਂ ਪਹਿਲੀ ਗੱਲ ਤਾਂ ਊੜਾ ਆੜਾ ਸਾਨੂੰ ਦਿੱਤਾ ਵਾ, ਕਿਰਤ ਕਰੋ, ਫੇਰ ਵੰਡ ਛਕੋ, ਫੇਰ ਨਾਮ ਜਪੋ। ਜੇ ਕਿਰਤ ਕਰਾਂਗੇ, ਕਿਰਤ ਨੂੰ ਮੈਂ ਮੇਰਾ ਸੁਭਾਅ ਆ, ਮੇਰੇ ਗੁਆਂਢੀ ਆਂਢੀ ਜਾਣਦੇ ਜਾਂ ਭਾਜੀ ਹੁਣੀ ਜਾਣਦੇ ਜਿਨ੍ਹਾਂ ਦੇ ਵਾਹ ਪਏ ਆ, ਕਿਰਤ ਜਿਹੜੀ ਉਹਨੂੰ ਸਜ਼ਾ ਨਾ ਸਮਝੋ, ਪਨਿਸ਼ਮੈਂਟ ਨਹੀਂ ਗੀ ਕਿਰਤ। ਕਿਰਤ ਕਰਨਾ ਸਾਡਾ ਇੱਕ ਮੁੱਢਲਾ ਹੱਕ ਜਿਹੜਾ ਅਸੂਲ ਵਾ, ਕਿਉਂਕਿ ਕਿਰਤ ਕਰਾਂਗੇ ਤਾਂ ਦੀ ਮੂੰਹ 'ਚ ਰੋਟੀ ਪਊਗੀ, ਤਾਂ ਦੀ ਹੋਰ ਜੀਵ ਜੰਤ ਭੈਣ ਭਰਾ ਸਾਰੇ ਸਾਡੇ ਜਿਹੜੇ ਪ੍ਰਸ਼ਾਦਾ ਛਕਣਗੇ। ਕਿਰਤ ਕਰਨ ਨੂੰ ਸਜ਼ਾ ਨਾ ਸਮਝੋ, ਕਿਰਤ ਨੂੰ ਕਰਤੱਵ ਸਮਝੋ। ਮੈਨੂੰ ਕਈ ਨਾ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਯਾਰ ਇੰਨਾ ਖਪੀ ਜਾਂਦਾ, ਮੈਂ ਕਹਿੰਦਾ ਨਹੀਂ, ਖਪਣਾ ਜਿਹੜਾ ਸਾਡਾ ਫਰਜ਼ ਆ।
ਖੱਪ ਕੇ ਜੇ ਮਿਹਨਤ ਦਾ ਮੁੱਲ ਮਿਲ ਜੇ, ਹੋਰ ਚਾਹੀਦਾ ਕੀ ਸਾਨੂੰ ਕਿ ਧੱਕੇ ਖਾਂਦੇ ਫਿਰਨ ਦੀ ਕਿਤੇ ਦੇਸਾਂ ਪਰਦੇਸਾਂ 'ਚ ਹੋਰ ਜਗ੍ਹਾ। ਇਸ ਕਰਕੇ ਕਿਰਤ ਨੂੰ ਪਹਿਲਾਂ ਜਿਹੜਾ ਆਪਣਾ ਕਰਤੱਵ ਸਮਝੀਏ, ਇਹਨੂੰ ਕਰਤੱਵ ਸਮਝ ਕੇ ਕਰੀਏ। ਗੁਰੂ ਨਾਨਕ ਪਾਤਸ਼ਾਹ ਦਾ ਪਹਿਲਾ ਹੁਕਮ ਮੰਨੀਏ ਵੀ ਕਿਰਤ ਕਰੀਏ, ਹੱਥੀਂ ਕਿਰਤ। ਹੱਥੀਂ ਕਿਰਤ ਜਿੱਦਾਂ ਮਤਲਬ ਆਪਾਂ ਸਿੱਟ ਦਿੰਦੇ ਹਾਂ ਵੀ ਨਹੀਂ ਯਾਰ ਬੰਦਾ ਜਾਂਦਾ ਕਰ ਦੂਗਾ, ਨਹੀਂ, ਜਿਹੜਾ ਕਰ ਸਕਦਾ ਜਿਹਤੋਂ ਨਹੀਂ ਹੁੰਦਾ ਜ਼ਿਆਦਾ ਵੱਡੀ ਖੇਤੀ ਉਹ ਤੋਂ ਕਰਾਉਣਾ ਪੈਣਾ। ਪਰ ਜਿਹੜੇ ਅਸੀਂ ਕਰ ਸਕਦੇ ਹਾਂ ਦਸ ਪੰਦਰਾਂ ਕਿੱਲੇ ਵਾਲੇ ਤੱਕ ਜਿਹੜੇ ਖੇਤੀ ਜ਼ਿਮੀਂਦਾਰ, ਉਹ ਆਪਣੀ ਖੇਤੀ ਆਪ ਕਰ ਸਕਦੇ, ਸਭ ਕੁਝ ਕਰ ਸਕਦੇ, ਉਹ ਆਪਣਾ ਹੱਥੀਂ ਕਿਰਤ ਕਰਨ। ਪਹਿਲਾ ਨੰਬਰ ਕਿਰਤ ਦਾ ਵਾ। ਕਿਰਤ ਸੱਚੀ ਸੁੱਚੀ ਜਦੋਂ ਆਪਣੀ ਹੋ ਗਈ ਤੇ ਸੱਚੀ ਸੁੱਚੀ ਆਪਾਂ ਜਦੋਂ ਮੰਡੀਆਂ 'ਚ ਲੈ ਕੇ ਗਏ ਬਿਨਾਂ ਜ਼ਹਿਰ ਤੋਂ ਤੇ ਬਿਨਾਂ ਸਾਰੀਆਂ ਚੀਜ਼ਾਂ ਤੋਂ, ਨਾਲੇ ਸਾਡੇ ਖਰਚੇ ਘੱਟ ਗਏ। ਜਿਹੜੀਆਂ ਬਿਨਾਂ ਮਤਲਬ ਤੋਂ ਬੇਲੋੜੀਆਂ ਅਸੀਂ ਜ਼ਹਿਰਾਂ ਪਾਈ ਜਾਂਦੇ ਹਾਂ। ਮੇਰੇ ਲਾਗੇ ਮੇਰੇ ਗੁਆਂਢ ਲੋਕ ਸਪਰੇਆਂ ਕਰੀ ਗਏ, ਮੈਂ ਉਹਨਾਂ ਨੂੰ ਕਹਿੰਦਾ ਰਿਹਾ ਪਤਾ ਨਹੀਂ ਕੀ ਬੇਸਮਝੀ ਕਰਦੇ ਅਜੇ ਵੀ ਪੜ੍ਹੇ ਲਿਖੇ ਹੋਣ ਦੇ ਨਾਤੇ ਵੀ ਮੈਂ ਕੋਈ ਸਪਰੇਅ ਨਹੀਂ ਕੀਤੀ, ਬੜੀ ਸੋਹਣੀ ਕਣਕ ਆਹ ਜਿਹੜੀ ਇਹਨੂੰ ਕਰ ਦਈਏ ਜੀ, ਆਹ ਬਹਾਰ ਆ ਜੀ, ਆਹ ਫਲਾਨਾ ਜ਼ਹਿਰ ਆ, ਕੋਈ ਸਪਰੇਅ ਦੀ ਲੋੜ ਨਹੀਂ ਗੀ। ਆਹ ਜਿਹੜੀ ਕਣਕ 'ਚ ਖੜ੍ਹੇ ਇਹਨੂੰ ਕੋਈ ਸਪਰੇਅ ਨਹੀਂ ਕੀਤੀ, ਨਾ ਕੋਈ ਜ਼ਹਿਰਾਂ ਵਾਲੀ, ਨਾ ਕੋਈ ਇਹਨੂੰ ਨਦੀਨ ਨਾਸ਼ਕ, ਬਿਲਕੁਲ ਸਾਫ਼ ਸੁਥਰੀ ਤੁਹਾਡੇ ਸਾਹਮਣੇ ਕਣਕ ਖੜ੍ਹੀ ਆ। ਜੇ ਆਪਾਂ ਇਹ ਤਰੀਕੇ ਅਪਣਾ ਲਈਏ, ਨਾ ਟਰੈਕਟਰਾਂ ਦਾ ਕੋਈ ਰੋਲ, ਨਾ ਡੀਜ਼ਲ ਮਹਿੰਗੇ ਦਾ ਕੋਈ ਲੋੜ, ਨਾ ਸਾਡੇ ਖਰਚੇ, ਨਾ ਭੱਜ ਦੌੜ, ਨਾ ਡਮਚਕ ਡਮਚਕ, ਨਾ ਵੱਖੀਆਂ ਭੱਜਣਗੀਆਂ। ਪੈਲੀ ਵਾਹੁਣ ਲੱਗਿਆ ਕਿੰਨਾ ਖਪੀਦਾ, ਪੈਲੀ ਵਾਹੁਣੀ ਆ ਜੀ ਦੇ ਤੇਰੇ ਲੱਗੇ ਰਹਿੰਦੇ ਆਪਾਂ। ਇਸ ਕਰਕੇ ਸਾਰੀ ਬਚਤ ਹੋ ਸਕਦੀ ਆ। ਮੈਂ ਬੇਨਤੀ ਕਰੂੰਗਾ, ਭਾਜੀ ਹੁਣਾਂ ਨੇ ਬੜਾ ਸੋਹਣਾ ਤਜਰਬਾ ਦੱਸਿਆ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਅਸੀਂ ਅਪਣਾਇਆ ਵਾ। ਜੇ ਕਿਸੇ ਨੇ ਵੇਖਣਾ ਵਾ ਤੇ ਆ ਕੇ ਵੇਖ ਸਕਦਾ, ਬੜੀ ਖੁੱਲ੍ਹੀ ਛੁੱਟੀ ਆਵੇਗੇ, ਭੈਣ ਭਰਾ ਕੋ ਆਊਗਾ, ਉਹਨੂੰ ਦੱਸਾਂਗੇ ਜਿਸ ਤਰ੍ਹਾਂ ਦੀ ਗੱਲ ਹੈਗੀ ਹੈ। ਨਹੀਂ ਤੇ ਸਾਰਾ ਕੁਝ ਜਿਹੜਾ ਆਪਾਂ ਕਰਕੇ ਵੇਖੀਏ, ਜੇ ਕੋਈ ਸਾਰੀ ਨਹੀਂ ਕਰ ਸਕਦਾ, ਇੱਕ ਕਿੱਲਾ ਕਰਕੇ ਵੇਖੋ ਪਹਿਲਾਂ, ਉਹਨੂੰ ਬਿਲਕੁਲ ਸਪਰੇਅ ਨਾ ਕਰੋ, ਉਹਨੂੰ ਕੁਛ ਨਾ ਕਰੋ, ਭਲਾ ਵੇਖੋ ਹੁਣ। ਇੱਕ ਤੇ ਐਵੇਂ ਸੁੱਤੇ ਪਏ ਹੀ ਆਪਾਂ ਖਰਚੇ ਕਰੀ ਜਾਂਦੇ, ਇੱਕ ਇਹ ਨਾ ਗੱਲ ਹੋ ਜੇ। ਮੈਂ ਮੈਂ ਹੁਣ ਕਹਿਣ ਡਿਆ ਵੀ ਦਸ ਪੰਦਰਾਂ ਸਾਲ ਸੁੱਤੇ ਰਹਿ ਗਏ ਐਵੇਂ ਐਵੇਂ ਵੱਖੀਆਂ ਬਣਾਉਂਦੇ ਰਹੇ ਟਰੈਕਟਰਾਂ ਦੇ ਉੱਤੇ, ਐਵੇਂ ਚੀਜ਼ਾਂ ਪਾਉਂਦੇ ਰਹੇ ਜ਼ਹਿਰ। ਇਹ ਚੀਜ਼ਾਂ ਜਿਹੜੀਆਂ ਲੋੜ ਹੀ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ। ਆਹ ਧੂੰਆਂ ਕਿੰਨਾ ਕਰਦੇ ਆ, ਕਿੰਨਾ ਸੇਕ ਪੈਂਦਾ, ਕਿੰਨੇ ਰੁੱਖ ਸੜ ਜਾਂਦੇ ਆ, ਸਾਡਾ ਇਨਵਾਇਰਮੈਂਟ ਖੁਦ ਦਾ ਖਰਾਬ ਹੁੰਦਾ, ਅਸੀਂ ਖੁਦ ਤੰਗ ਹੁੰਦੇ ਹਾਂ। ਉਹ ਤਾਂ ਬਚ ਜਾਣਗੇ ਮੰਤਰੀ ਜਿਹੜੇ ਕਹਿਣ ਡਏ ਆ, ਉਹ ਤਾਂ ਕਹਿੰਦੇ ਅੱਗ ਲਾਈ ਜਾਣ ਚੰਗਾ ਸਗੋਂ ਇਹ ਮਰਨ ਪਰੇ, ਅਸੀਂ ਕੀ ਲੈਣਾ ਇਹਨਾਂ ਤੋਂ, ਆਪਾਂ ਆਪ ਖੁਦ ਬਚਣਾ ਏ। ਇਸ ਕਰਕੇ ਬੇਨਤੀ ਹੈ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ। ਬਾਕੀ ਇਹ ਗੱਲ ਮੇਰੀ ਸਵਾ ਚਾਰ ਕਿੱਲੇ, ਸਵਾ ਚਾਰ ਏਕੜ ਮੇਰੇ ਕੋਲ ਜ਼ਮੀਨ ਵਾ। ਆਹ ਜਿਹੜੇ ਆਪਾਂ ਕਹਿੰਦੇ ਆ ਕਰਜ਼ੇ ਚੜ੍ਹ ਜਾਂਦੇ ਆ, ਜੇ ਆਪਾਂ ਸਮਝਦਾਰੀ ਨਾਲ ਚੱਲੀਏ। ਮੇਰਾ ਬੇਟਾ B S C math, M A English, B Ed teacher ਲੱਗਾ ਇਸ ਟਾਈਮ 'ਤੇ। ਉਦੋਂ ਛੋਟੀ ਗੁੱਡੀ ਜਿਹੜੀ ਡਬਲ ਐਮ ਏ ਬੀਐਡ, ਉਦੋਂ ਛੋਟੀ ਗੁੱਡੀ ਜਿਹੜੀ ਐਡਵੋਕੇਟ ਵਾ, ਨੂੰਹ ਵੀ ਮੇਰੀ ਐਡਵੋਕੇਟ ਵਾ। ਚਾਰੇ ਬੱਚੇ ਜਿਹੜੇ ਮੇਰੇ ਵੈਲ ਐਡੂਕੇਟਡ ਪੜ੍ਹੇ ਹੋਏ ਆ। ਇਹ ਮੈਂ ਆਪਣੀ ਹੱਥਾਂ ਦੀ ਮਿਹਨਤ ਨਾਲ ਪੜ੍ਹਾਏ, ਕਿਤੇ ਇੱਥੋਂ ਬਾਹਰ ਨਹੀਂ ਗਿਆ, ਕਿਤੇ ਕੁਛ ਨਹੀਂ ਕੀਤਾ ਇਸੇ ਖੇਤੀ 'ਚੋਂ, ਔਰ ਕੋਈ ਕਰਜ਼ਾ ਨਹੀਂ ਗਾ। ਇਸ ਕਰਕੇ ਆਪਾਂ ਜਿਹੜੇ ਲੋ ਜਿੱਥੇ ਪਹਿਲਾਂ ਲੋੜ ਵਾ ਉੱਥੇ ਪੈਸੇ ਖਰਚੀਏ। ਜੇ ਗੱਡੀ ਦੀ ਨਹੀਂ ਲੋੜ, ਮੋਟਰਸਾਈਕਲ ਨਾਲ ਸਰਦਾ, ਜੇ ਸਾਈਕਲ ਨਾਲ ਸਰਦਾ ਉਹ ਸਾਰੀਏ, ਤੇ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਦੇ ਮੰਗਤੇ ਬਣਨ ਦੀ ਲੋੜ ਨਹੀਂ। ਅਸੀਂ ਆਪਣੇ ਖਰਚਿਆਂ ਨੂੰ ਸੀਮਿਤ ਕਰੀਏ, ਅਸੀਂ ਆਪਦੇ ਹੱਥੀਂ ਮਿਹਨਤ ਕਰੀਏ, ਪਰਿਵਾਰ 'ਚ ਬਹਿ ਕੇ, ਮੈਂ ਨਾਲ ਹੀ ਇਹ ਗੱਲ ਕਰਦਾ, ਪਰਮਾਤਮਾ ਦਾ ਸਿਮਰਨ ਸਾਰਾ ਪਰਿਵਾਰ ਬਹਿ ਕੇ ਸ਼ਾਮਾਂ ਨੂੰ ਅੱਧਾ ਘੰਟਾ ਕਰੀਏ, ਸਾਰੇ ਕੰਮ ਸੂਤਰ ਆ ਜਾਣਗੇ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਸਾਰਿਆਂ ਨੂੰ, ਤੇ ਇਹਨਾਂ ਦਾ ਅੰਤ ਵਿੱਚ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੇ ਭੈਣ ਭਰਾ ਸਾਰੇ ਸੁਣ ਰਹੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਚੰਗੀਆਂ ਲੱਗੀਆਂ ਹੋਈਆਂ ਚੀਜ਼ਾਂ ਤੇ ਜੋ ਜ਼ਰੂਰ ਅਪਣਾਇਓ ਆਪ ਜੀ। ਜੇ ਨਹੀਂ ਸ਼ੱਕ ਪੈਂਦਾ ਤੇ ਆ ਕੇ ਦੇਖ ਕੇ, ਗਰਾਊਂਡ ਰੋਲ ਦੇ ਉੱਤੇ ਦੇਖ ਕੇ, ਚੈੱਕ ਕਰਕੇ, ਤਜਰਬਾ ਕਰਕੇ ਫੇਰ ਬੀਜੋ, ਆਪਣੀ ਤਸੱਲੀ ਆਪ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਪੁੱਤ ਸੁਪੁੱਤ ਕਰੇਨ, ਪੁੱਤ ਸੁਪੁੱਤ ਕਰੇਨ।